ਦੇਖੋ ਜੀ, ਇੱਥੇ ਕਿਸੇ ਦਾ ਫੋਨ ਗਿਰਿਆ ਪਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡਾ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਦਾ ਬਲੌਗ ਆਪਾਂ ਕਰ ਰਹੇ ਹਾਂ ਨਾਈਟ ਸ਼ੂਟ, ਠੀਕ ਹੈ ਜੀ। ਤੇ ਆਪਾਂ ਜਾਣੇ ਆ ਲੈਣ ਇਸ ਟਾਈਮ ਕੁਲਚੇ ਜਾਂ ਬਰਗਰ, ਭੁੱਖ ਲੱਗੀ ਆ ਤੇ ਅੱਜ ਆਪਾਂ ਖਾਣਾ ਫਾਸਟ ਫੂਡ। ਰੋਟੀ ਆਪਾਂ ਰਾਤ ਦੀ ਖਾਣੀ ਨਹੀਂ, ਕਿਉਂਕਿ ਅੱਜ ਜੀ ਕਰਦਾ ਆਪਣਾ ਫਾਸਟ ਫੂਡ ਖਾਣ ਦਾ। ਤੇ ਅਸੀਂ ਖਾਂਦੇ ਅਸੀਂ ਕਦੇ ਕਦੇ, ਮਹੀਨੇ 'ਚ ਇੱਕ ਅੱਧੀ ਵਾਰ। ਤੇ ਅੱਜ ਆਪਾਂ ਚੱਲਦੇ ਹਾਂ, ਦੇਖਦੇ ਹਾਂ ਕੋਈ ਵਧੀਆ ਜਿਹਾ ਬੰਦਾ ਮਿਲੇ, ਕਿਹਦੇ ਕੋਲ ਮਿਲੂਗਾ ਵਧੀਆ ਸਾਫ਼ ਸੁਥਰਾ ਫਾਸਟ ਫੂਡ ਹੋਵੇ ਖਾਣ ਵਾਸਤੇ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਵੀ ਸਾਡਾ ਏਰੀਆ ਜੋ ਆਪਣਾ BARA ਸਕੂਲ ਤੋਂ ਲੈ ਕੇ ਜੋ ਸਾਨੀਪੁਰ ਰੋਡ ਨਹਿਰ ਤੱਕ ਜਾਂਦੀ, ਉੱਥੇ ਕੋਈ ਲਾਈਟ ਨਹੀਂ ਹੈਗੀ। ਤੁਹਾਨੂੰ ਪੂਰਾ ਵਿਊ ਦਿਖਾਵਾਂਗੇ ਆਪਾਂ। ਇਸ ਟਾਈਮ ਤੁਰ ਨਹੀਂ ਸਕਦੇ ਕਿਉਂਕਿ ਅੱਗੇ ਹਨੇਰਾ ਬਹੁਤ ਆ ਤੇ ਟਾਰਚ ਅੱਖਾਂ ਵਿੱਚ ਪੈ ਰਹੀ ਹੈ ਤੇ ਅੱਗੇ ਆਪਾਂ ਖੇਤ ਖੂਤ ਵਿੱਚ ਨਾ ਵੜ ਜਾਈਏ। ਚਲੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦੁਕਾਨ ਤੇ ਬਰਗਰ ਵਾਲੀ ਦੇ, ਜਿੱਥੇ ਵਧੀਆ ਬਰਗਰ ਮਿਲਦੇ ਆ। ਚਲੋ ਆਪਾਂ ਘੁੰਮ ਕੇ ਜਾਵਾਂਗੇ ਬਾਜ਼ਾਰ ਵਿੱਚ। ਤੇ ਦੇਖੋ ਜੀ, ਬਿਲਕੁਲ ਵੀ ਕਿਤੇ ਕੋਈ ਲਾਈਟ ਨਹੀਂ ਕਰੇ ਲੋ ਜੀ। ਆਹ ਸਾਹਮਣੇ ਉਹ ਟਾਵਰ ਆ ਜੀ, ਵੀ ਕੁਛ ਵੀ ਨਹੀਂ ਦਿਖਦਾ ਪਿੱਛੇ ਨਾ ਅੱਗੇ। ਉਹ ਸਾਹਮਣੇ ਜੇ ਲਾਈਟਾਂ ਮਾਰੀ, ਉੱਥੇ ਸਕੂਲ ਆ BARA, ਠੀਕ ਹੈ ਜੀ। ਤੇ ਆਹ ਦੇਖ ਲਓ, ਬਿਲਕੁਲ ਕੋਈ ਸਰਕਾਰ ਨੇ ਇੱਥੇ ਕੋਈ ਲਾਈਟ ਨਹੀਂ ਲਾਈ ਵੀ। ਤੇ ਸੁਣਨ ਵਿੱਚ ਆਇਆ ਵੀ ਰਾਤ ਨੂੰ ਕਹਿੰਦੇ ਉਰੇ 12-1 ਵਜੇ ਰਾਤ ਨੂੰ ਬੰਦੇ ਵੀ ਕੱਢਦੇ ਆ। ਤੇ ਆਪਣਾ ਵੀ ਸਾਰਿਆਂ ਨੂੰ ਬੇਨਤੀ ਆ ਕਿ ਧਿਆਨ ਨਾਲ ਆਓ ਇੱਧਰ ਰੋਡ ਤੇ। ਸਾਰੇ ਪਾਸੇ ਖੇਤ ਹੀ ਤਾਂ ਘਰ ਕੋਈ ਹੈ ਨਹੀਂ ਇੱਧਰ, ਠੀਕ ਹੈ ਜੀ। ਤੇ ਰਾਤ ਨੂੰ ਆਪਣਾ ਜੇ ਜਾਣਾ ਕਿਤੇ, ਆਪਣਾ ਮੇਨ ਰੋਡ ਤੇ ਜਾਓ, ਇੱਧਰ ਨੂੰ ਨਾ ਆਓ। ਕੋਈ ਦੋ ਤਿੰਨ ਵਾਰ ਲੁੱਟ ਖੋਹ ਵੀ ਹੋ ਚੁੱਕੀ ਦੋਧੀਆਂ ਨਾਲ ਕਿਸੇ ਨਾਲ। ਤੇ ਆਪਣਾ ਵੀਰ ਬਣ ਕੇ ਆਪਣੀ ਸੇਫਟੀ ਨਾਲ ਆਓ ਜੇ ਆਉਣਾ ਵੀ ਆ। ਮੇਰੇ ਹਿਸਾਬ ਨਾਲ ਤਾਂ ਰਾਤ ਨੂੰ ਆਓ ਨਾ ਉਰੇ। ਕੋਈ ਇੱਥੇ ਕਿਸੇ ਦਾ ਫੋਨ ਗਿਰਿਆ ਪਿਆ। किसका मोबाइल है जी? किसका है जी? ये भाई देखो, हमको मोबाइल मिला, किसी भाई का गिरा, ये भाई सामने आ रहा है। आपका मोबाइल है जी?
फुटबॉल के।
बच गया। ये तो देख लिया, किसी हाथ लग जाता तो।
ਇੱਥੇ मैं भी गिर गया ਸੀ ਚੋਟੇ।
कहाँ रहते हो?
हाँ, यहाँ के सामने सरदार को।
बंगू के पास?
हाँ।
तो बढ़िया, अगर हमको मिल जाता, हमको आपको दे देते, कोई ऐसी बात नहीं, हम सामने ही रहते हैं हम भी।
अच्छा, अच्छा।
हाँ, इसलिए टॉर्च लगा कर आ रहे हैं। तो ये देखो, भाई का मोबाइल गिर गया था जहाँ लावा कंपनी का। हैं? ਅੱਛਾ, ਅੱਛਾ। ਸਾਨੂੰ ਹੁਣ ਲੱਭਿਆ ਤਾ ਫੋਨ ਲਾਵਾ ਦਾ, ਕਿਸੇ ਬਾਈ ਦਾ ਗਿਰਿਆ ਪਿਆ ਤਾਂ ਆਪਾਂ ਟਾਰਚ ਮਾਰੀ, ਠੀਕ ਹੈ ਜੀ। ਸਾਨੂੰ ਲੱਭਿਆ ਫੋਨ ਕਿਸੇ ਦਾ ਬਾਈ ਲਾਵਾ ਦਾ, ਤੇ ਉਹ ਸਾਹਮਣੇ ਬਾਈ ਆ ਰਿਹਾ ਹਾਕਾਂ ਮਾਰਦਾ, ਤੇ ਆਪਾਂ ਉਹਨੂੰ ਦੇ ਦਾਂਗੇ। ਆਪਾਂ ਰੱਖਣਾ ਕੀ ਆ? ਆਪਾਂ ਜੇ ਆਪਾਂ ਨਾ ਵੀ ਬਾਈ ਆਉਂਦਾ, ਆਪਾਂ ਤਾਂ ਵੀ ਬਾਈ ਨੂੰ ਫੋਨ ਕਰਕੇ ਜਾਂ ਕਾਲ ਆਉਂਦੀ, ਆਪਾਂ ਤਾਂ ਵੀ ਦੇ ਦੇਣਾ ਤਾ। ਚਲੋ ਕੋਈ ਪ੍ਰਵਾਸੀ ਬੰਦਾ ਉੱਥੇ ਸਾਹਮਣੇ ਲੱਗਿਆ ਵਾ ਜੱਟਾਂ ਦੇ ਮਜ਼ਦੂਰੀ ਕਰਦਾ ਵਿਚਾਰਾ, ਤੇ ਉਹਦਾ ਬਾਈ ਦਾ ਵਾਪਸ ਮੋੜਤਾ ਆਪਾਂ ਨੇ। ਤੇ ਚਲੋ ਕੋਈ ਹੁੰਦੇ ਲੋਕ ਜੇ ਕਿਸੇ ਹੋਰ ਹੱਥ ਲੱਗ ਜਾਂਦਾ, ਕੋਈ ਸਿੰਮ ਵਗੈਰਾ ਕੱਢ ਦਿੰਦਾ, ਸਿੱਟ ਦਿੰਦਾ, ਠੀਕ ਹੈ ਜੀ, ਦਿੰਦੇ ਨਹੀਂ। ਚਲੋ ਕਿ ਕਿਵੇਂ, ਕਿਆ ਪਤਾ ਕਿੱਦਾਂ ਬਾਈ ਨੇ ਲਿਆ ਹੋਊ, ਕਿੱਦਾਂ ਕੀ ਹਿਸਾਬ ਕਿਤਾਬ ਹੋਊ, ਰੱਬ ਹੀ ਜਾਣਦਾ। ਤੇ ਆਪਾਂ ਬਾਈ ਦਾ ਮੋਬਾਈਲ ਆਪਾਂ ਨੂੰ ਮਿਲਿਆ ਤਾਂ ਆਪਾਂ ਬਾਈ ਨੂੰ ਦੇ ਤਾ, ਠੀਕ ਆ। ਦਿਲ ਨੂੰ ਬਹੁਤ ਸਕੂਨ ਮਿਲਦਾ ਇੱਦਾਂ ਆਪਾਂ ਇੱਦਾਂ ਦੇ ਕੰਮ ਕਰਕੇ। ਉਹ ਹੈ ਅਸੀਂ ਪੰਜਾਬੀ ਆ, ਤੁਹਾਨੂੰ ਪਤਾ ਪੰਜਾਬੀ ਬੰਦਾ ਵਧੀਆ ਹੀ ਹੁੰਦਾ ਫਿਰ ਜੋ ਹੁੰਦਾ, ਕੋਈ ਹੁੰਦਾ ਜਿਹੜਾ ਮਾੜਾ ਕੰਮ ਕਰਦਾ, ਤੇ ਆਪਾਂ ਨਹੀਂ ਕਰਦੇ। ਤੇ ਆਹ ਦੇਖੋ ਜੀ, ਸਾਡੀ ਸਰਹਿੰਦ ਦੀ ਮਸ਼ਹੂਰ ਵਰਕਸ਼ਾਪ, ਡੈਂਟਿੰਗ ਪੇਂਟ ਦਾ ਕੰਮ ਉਰੇ ਤਸੱਲੀ ਬਖਸ਼ ਕੀਤਾ ਜਾਂਦਾ ਏ। ਲੋ ਜੀ, ਜਿੰਨਾ ਵੀ ਪਲਾਟ ਤੁਹਾਨੂੰ ਖਾਲੀ ਏਰੀਆ ਦਿਖਦਾ, ਸਾਰੇ ਹੀ ਇਹ ਵਿਕ ਚੁੱਕੇ ਆ ਤੇ ਅਸੀਂ ਦਿਨ 'ਚ ਵੀ ਖੇਡਦੇ ਹਾਂ ਆਪਾਂ ਉਰੇ। ਤੇ ਹੁਣ ਆਪਾਂ ਲੈਣ ਜਾਣੇ ਆ ਕੁਲਚੇ। ਅੱਜ ਖਾਣੀ ਆਪਾਂ ਕੁਲਚੇ। ਦੇਖਦੇ ਹਾਂ ਕਿਹੜਾ ਵਧੀਆ ਮਿਲਦਾ ਕੁਲਚੇ ਬਰਗਰ ਵਾਲਾ, ਕੋਈ ਸਾਫ ਸੁਥਰਾ ਹੋਵੇ, ਪੰਜਾਬੀ ਹੋਵੇ ਜਾਂ ਪ੍ਰਵਾਸੀ ਹੋਵੇ ਆਪਣਾ। ਲੋ ਜੀ, ਥੋੜ੍ਹਾ ਜਿਹਾ ਇਸ ਟਾਈਮ ਚਾਨਣਾ ਹੋਣ ਲੱਗਿਆ ਕਿਉਂਕਿ ਸਾਹਮਣੇ ਰੋਡ ਆ ਜੋ ਆਪਣਾ ਸਰਹਿੰਦ ਬੱਸ ਸਟੈਂਡ ਤੋਂ ਲੈ ਕੇ ਜੋ ਸਾਨੀਪੁਰ ਪਿੰਡਾਂ ਤੱਕ ਜਾਂਦਾ, ਭਾਦਸੋਂ ਕਿਤੇ ਵੀ ਸਾਰੇ ਪਿੰਡਾਂ ਨੂੰ ਆਹ ਰੋਡ ਜਾਂਦਾ ਮੇਨ। ਕਹਿੰਦੇ ਸਾਨੀਪੁਰ ਰੋਡ, ਆਹ ਰੋਡ ਇਹ ਸਾਹਮਣੇ ਹੀ ਵੱਜਦਾ ਸਾਨੀਪੁਰ ਰੋਡ, ਦੇਖੋ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਜਾਵਾਂਗੇ ਇੱਧਰ ਨੂੰ, ਅੰਦਰ ਨੂੰ। ਕੋਈ ਇੱਧਰ ਰੋਡ 'ਤੇ ਕੋਈ ਹੈ ਨਹੀਂ ਬੰਦਾ ਬਰਗਰ ਵਾਲਾ, ਸਿਰਫ ਖਾਲੀ ਸਮੋਸੇ ਵਗੈਰਾ ਹੀ ਮਿਲਦੇ ਆ। ਚਲੋ ਅੱਗੇ ਰੋਡ ਤੋਂ ਹੀ ਜਾਵਾਂਗੇ। ਇੱਧਰ ਵੀ ਡੋਗੀ ਡੁੱਗੀ ਫਿਰਦੇ, ਕੋਈ ਲੱਤ ਬਾਂਹ ਨਾ ਫੜ ਲਵੇ। ਤੇ ਬਈ ਦਿਲ ਨੂੰ ਬੜੀ ਖੁਸ਼ੀ ਹੋਈ, ਆਪਾਂ ਬਾਈ ਦਾ ਕੀਤਾ ਫੋਨ ਮੋੜਿਆ, ਠੀਕ ਹੈ ਜੀ। ਆਪਾਂ ਰੱਖ ਕੇ ਕਰਨਾ ਵੀ ਕੀ ਆ, ਤੁਹਾਨੂੰ ਪਤਾ ਪੰਜਾਬੀ ਪਤਾ ਸਭ ਨੂੰ ਮਾਣ ਹੁੰਦਾ। ਇੱਦਾਂ ਕੰਮ ਕਰਦੇ ਚੰਗੇ ਨਹੀਂ ਲੱਗਦੇ ਆਪਾਂ ਚੋਰੀ ਠੱਗੀ ਵਾਲੇ। ਤੇ ਜਿਹਦੀ ਬਾਈ ਦੇ ਮਾਣ ਤੇ ਆਪਾਂ ਮੋੜਤੀ। ਸ਼ਗਨ ਪੀਜ਼ਾ ਹੱਟ। ਲੋ ਜੀ, ਸਾਨੀਪੁਰ ਰੋਡ ਆ ਗਿਆ, ਠੀਕ ਹੈ ਜੀ। ਸਾਹਮਣੇ ਬਾਜਵਾ ਡਾਇਰੀ, ਸਰਪੰਚ ਜਵੈਲਰ ਤੇ ਹੋਰ ਵੀ ਬਹੁਤ ਦੁਕਾਨਾਂ ਉਰੇ। ਟਾਈਮ ਹੋ ਗਿਆ ਰਾਤ ਦੇ 8 ਵੱਜ ਗਏ। ਰੋਟੀ ਆਪਾਂ ਖਾਣੀ ਹੈ ਨਹੀਂ, ਖਾਣਾ ਜਾਂ ਫਾਸਟ ਫੂਡ ਆਪਾਂ ਨੇ। ਲੋ ਜੀ ਦੇਖੋ, ਜਿਹੜੀ ਹੁਣ ਅਸੀਂ ਤੁਹਾਨੂੰ ਆਪਾਂ ਰਸਤੇ ਵਿੱਚ ਲੈ ਕੇ ਜਾ ਰਹੇ ਹਾਂ, SBI bank ਵਾਲਾ ਰਸਤਾ, ਠੀਕ ਹੈ, ਮੇਨ ਜੋ ਸਾਨੀਪੁਰ ਰੋਡ ਤੋਂ ਸਿੱਧਾ SBI bank ਜਾਂਦਾ, ਠੀਕ ਹੈ। ਆਪਾਂ ਤੁਹਾਨੂੰ ਪੂਰਾ ਵਿਊ ਦਿਖਾਵਾਂਗੇ ਬੈਂਕ ਤੱਕ ਦਾ ਵੀ। ਉਸ ਤੋਂ ਬਾਅਦ ਜਾਣਾ ਆਪਾਂ ਰੋਡ 'ਤੇ ਜਾਵਾਂਗੇ, ਰੋਡ ਤੋਂ ਬਾਅਦ ਆਪਾਂ ਦੇਖਾਂਗੇ ਬਰਗਰ ਵਾਲੀ ਦੁਕਾਨ ਕਿਹੜੀ ਮਿਲਦੀ ਹੈ ਆਪਾਂ ਨੂੰ ਨਜ਼ਦੀਕ। ਆਹ ਦੇਖੋ ਜੀ, ਰਾਤ ਨੂੰ ਇੱਧਰ ਆਪਣਾ ਧਿਆਨ ਨਾਲ ਆਇਓ, ਕੁੱਤੇ ਕਾਤੇ ਬਹੁਤ ਫਿਰਦੇ ਇੱਧਰ ਰੋਡ 'ਤੇ ਵੀ। ਆਪਣਾ ਹੱਥ ਜੇ ਆਉਣਗੇ ਤੇ ਆਪਾਂ ਆਪਣਾ ਸੋਟੀ ਵਗੈਰਾ, ਡੰਡੇ ਵਗੈਰਾ ਲੈ ਕੇ ਆਓ, ਕੁਝ ਨਹੀਂ ਪਤਾ ਕੁੱਤਿਆਂ ਦਾ ਰਾਤ ਨੂੰ। ਇੱਥੇ ਕਾਰਾਂ ਦਾ ਕੰਮ ਵੀ ਬਹੁਤ ਹੁੰਦਾ, ਹੋਲਸੇਲ ਦੀ ਦੁਕਾਨ ਆ। ਲਓ ਜੀ। ਜਿੰਨਾ ਵੀ ਰੋਡ ਤੁਹਾਨੂੰ ਦਿਖਾ ਰਹੇ ਗੱਡੀ ਗਾੜੀਆਂ, ਉਹ ਸਾਰੀ ਮਿਸਤਰੀ ਲਾਈਨ ਦਾ ਕੰਮ ਆ, ਕਾਰਾਂ ਦਾ, ਟਰੱਕਾਂ ਦਾ, ਸਿਰਫ ਇਲੈਕਟ੍ਰਿਕ ਦਾ ਕੰਮ, ਕੋਈ ਵੀ ਇੰਜਨ ਮਿਸਤਰੀ ਦਾ ਕੰਮ, ਕੋਈ ਵੀ ਕਾਰਾਂ ਦਾ, ਸਾਰੇ ਕੰਮ ਤੁਹਾਨੂੰ ਮਿਲੂਗਾ, ਟਰੈਕਟਰ ਵਗੈਰਾ ਦਾ ਕੁਝ ਵੀ।
ਲਾਈਟਾਂ ਦੀ ਤਾਰਾਂ ਲਵਾਉਣੀਆਂ। ਹੈਂ? ਲਾਈਟਾਂ ਦੀ ਤਾਰਾਂ ਲਵਾਉਣੀਆਂ। ਬਿਨਾਂ ਲਾਈਟਾਂ ਲੈ ਜਾਏਗਾ।
ਜੋ ਸਾਰੀ ਜਿੰਨੀ ਵੀ ਸਾਰੀ ਮਾਰਕੀਟ ਆ, ਸਾਰੀ ਕਾਰ ਵਾਲੀ ਮਾਰਕੀਟ ਆ ਇਹ, ਸਰਹਿੰਦ ਦੀ ਮਸ਼ਹੂਰ ਮਾਰਕੀਟ।
ਜਿੰਨੀ ਵੀ ਦੁਕਾਨਾਂ ਸਾਰੀਆਂ ਬੰਦ ਪਈਆਂ, ਤੁਹਾਨੂੰ ਸਾਰੀਆਂ ਦਿਨ 'ਚ ਖੁੱਲ੍ਹਣ ਨੂੰ ਦੇਖਣ ਨੂੰ ਮਿਲਣਗੀਆਂ। ਇਹ ਸਾਰੀ ਦੁਕਾਨਾਂ ਰੈਂਟ 'ਤੇ ਜਿਹੜੀਆਂ ਵੀ ਹੈਗੀਆਂ, ਸਭ ਦੀ ਆ, ਕਿਹਦੀ ਆਪਣੀ ਆ, ਕੋਈ ਰੈਂਟ 'ਤੇ ਆ। ਬਾਕੀ ਇੱਧਰ ਅੱਗੇ ਕਲੋਨੀ ਸ਼ੁਰੂ ਹੋ ਜਾਂਦੀ, ਬੈਂਕ ਕਲੋਨੀ ਵੱਜਦੀ ਹੈ ਇਹ। ਤੇ ਆਪਾਂ ਟੋਰਚ ਕਰ ਦਿੰਦੇ ਹਾਂ ਬੰਦ, ਕਿ ਟੋਰਚ ਵੀ ਇਸ ਟਾਈਮ ਲੋੜ ਨਹੀਂ, ਅੱਗੇ ਲਾਈਟਾਂ ਹੀ ਆ ਗਈਆਂ ਹੁਣ। ਦੇਖੋ ਸਾਹਮਣੇ ਆ ਰਿਹਾ ਰੋਡ, ਮੇਨ ਹਾਈਵੇ। ਕਿਆ ਹਾਲ ਹੈ ਮਿਸਤਰੀ?
ਹੋਰ ਸੁਣਾ, ਠੀਕ ਠਾਕ?
ਵਧੀਆ ਭਰਾ, ਵਧੀਆ। ਲੋ ਜਿਹੜਾ ਰੋਡ ਆ, ਠੀਕ ਹੈ, ਇਹ ਵੀ ਸਾਨੀਪੁਰ ਰੋਡ 'ਤੇ ਲੰਘ ਜਾਂਦਾ ਖਾਨ ਡਾਕਟਰ ਵਗੈਰਾ ਵੱਲ ਨੂੰ। ਇਹ ਵੀ ਰੋਡ ਅੱਗੇ ਸਾਨੀਪੁਰ ਰੋਡ ਨਾਲ ਜਾ ਕੇ ਜੋੜਦਾ। ਲੋ ਜੀ, ਇੱਧਰ ਜਿੱਦਾਂ ਕਿ ਤੁਹਾਨੂੰ ਪਤਾ ਆਪਾਂ ਆਏ ਆ ਰੋਡ ਦੇ ਉੱਪਰ ਪਹੁੰਚ ਚੁੱਕੇ ਆ, ਠੀਕ ਆ। ਤੇ ਆਹ ਦੇਖੋ ਸਾਹਮਣੇ SB bank ਆ ਇਹ ਸਰਹਿੰਦ ਦਾ। ਆਪਾਂ ਸਾਹਮਣੇ ਰੋਡ ਤੇ ਨੂੰ ਆਏ ਆ, ਠੀਕ ਆ ਜੀ। ਆਪਾਂ ਸਾਹਮਣੇ ਜਾਣਾ ਇਸ ਟਾਈਮ ਚੌਂਕ ਦੇ ਵਿੱਚ। ਬਾਈ ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀਰ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਚੈਨਲ ਬਣਾਇਆ ਆਪਾਂ ਨਵਾਂ ਨਵਾਂ, ਬਣਾਏ ਨੂੰ ਬਹੁਤ ਟਾਈਮ ਹੋ ਗਿਆ, 11 12 ਮਹੀਨੇ, 11 ਮਹੀਨੇ ਹੋ ਗਏ ਤੇ ਦੁਬਾਰਾ ਚਲਾਇਆ ਆਪਾਂ ਨੇ। ਆਪਾਂ ਦੇਖੋ ਹੁਣ ਹਾਈਵੇ ਉੱਪਰ ਆ ਗਏ, ਪੁਲ ਥੱਲੇ ਆਪਾਂ ਜਾਣਗੇ, ਪੁਲ ਥੱਲੇ ਪਾਣੀ ਬਹੁਤ ਖੜਾ ਏ, ਰੋਡ ਰੋਡ ਹੀ ਜਾਵਾਂਗੇ, ਉਸ ਤੋਂ ਬਾਅਦ ਆਪਾਂ ਚੌਂਕ ਦੇ ਵਿੱਚੋਂ ਕ੍ਰੋਸ ਕਰਾਂਗੇ।
ਸਾਹਮਣੇ ਇੱਕ ਚੌਂਕ 'ਚ ਖੜਦਾ ਬਾਈ ਕੁਲਚੇ ਬਰਗਰ ਵਾਲਾ, ਲੈਣੇ ਆਪਾਂ ਪਹਿਲੀ ਵਾਰ ਆ, ਪ੍ਰਵਾਸੀ ਹੋਏ ਆ ਜਾਂ ਪੰਜਾਬੀ ਹੋਏ ਆ, ਲੈ ਲੈਣੇ ਆਪਣੇ, ਕਿਉਂਕਿ ਘਰ ਤੋਂ ਆਪਾਂ ਪੈਦਲ ਆਏ ਹਾਂ, ਆਪਾਂ ਕੋਈ ਸਾਧਨ 'ਤੇ ਨਹੀਂ ਆਏ, ਕੋਈ ਜ਼ਿਆਦਾ ਦੂਰ ਆਪਾਂ ਜਾਣਾ ਨਹੀਂ ਹੈਗਾ। ਮੌਸਮ ਖਰਾਬ ਆ, ਮੀਂਹ ਵਾਲਾ ਮੌਸਮ ਹੋਇਆ ਪਿਆ। ਦੇਖੋ ਜੀ, ਆਹ ਬੱਸ ਖੜੀ ਨੂੰ ਦੇਖ ਲਓ ਜੀ, WWE ਨਾਮ ਦਰਬਾਰ tourist.com। ਇਹ ਖੜੀ ਨੂੰ ਘੱਟੋ ਘੱਟ 2 ਸਾਲ ਹੋ ਗਏ, ਐਕਸੀਡੈਂਟ ਹੋਈ ਵੀ ਆ ਬੱਸ, ਕੋਈ ਹਾਲੇ ਤੱਕ ਇਹਨੂੰ ਲੈਣ ਨਹੀਂ ਆ ਰਿਹਾ। ਵੀਰ ਬਣ ਕੇ ਵੀਡੀਓ ਨੂੰ ਪੂਰੀ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਰ ਬਾਰ ਕਹਿ ਰਿਹਾ ਮੈਂ ਵੀ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ ਅੱਗੇ ਵਧਣ ਲਈ, ਤੇ ਹੋਰ ਵੀ ਨਵੀਂ ਨਵੀਂ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਓ। ਲੋ ਜੀ, ਆਪਾਂ ਪੁਰਾਣੇ ਬੱਸ ਸਟੈਂਡ ਵਿੱਚ ਪਹੁੰਚ ਚੁੱਕੇ ਸਰਹਿੰਦ ਵਾਲੇ ਤੇ। ਤੇ ਹੁਣ ਆਪਾਂ ਜਾਣਾ ਸਾਹਮਣੇ ਜਾਣਾ, ਸਾਹਮਣੇ ਆਪਾਂ ਨੂੰ ਮਿਲਣਗੇ। ਦੇਖੋ ਤਿੰਨ ਚਾਰ ਰੇਹੜੀ ਖੜਦੀਆਂ ਆਹ। ਸਾਨੀ ਰੋਡ ਨੂੰ ਰਸਤਾ ਜਾਂਦਾ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ। ਉਹ ਦੇਖੋ ਸਾਹਮਣੇ ਖੜੀਆਂ ਰੇਹੜੀਆਂ ਜੀ, ਬੰਦਾ ਬੈਠਾ ਬਰਗਰਾਂ ਵਾਲਾ, ਕੁਲਚਿਆਂ ਵਾਲਾ। ਆਪਾਂ ਲੈਂਦੇ ਹਾਂ ਬਾਈ ਤੋਂ ਬਰਗਰ ਜਾਂ ਕੁਲਚੇ ਦੇਖਦੇ ਹਾਂ, ਕੁਲਚੇ ਲਵਾਂਗੇ, ਬਰਗਰ ਨਹੀਂ, ਬਰਗਰ ਹੈਵੀ ਹੁੰਦੇ ਆ, ਕੁਲਚੇ ਹੀ ਖਾਵਾਂਗੇ। ਬਾਈ ਤਿੰਨ ਕੁਲਚੇ ਪੈਕ ਕਰੀ। ਬਰਗਰ ਹੈਗੇ ਆ? ਹੈਂ? ਬਰਗਰ ਹੈਗੇ ਆ?
ਕੁਲਚਾ ਵੀ ਹੈ, ਬਰਗਰ ਵੀ ਹੈ।
ਕੁਲਚੇ ਪੈਕ ਕਰ ਦੇ। ਕੁਲਚਾ ਕਿੰਨੇ ਦਾ? ਤਿੰਨ ਪੈਕ ਕਰ ਦੇ। ਇੱਕ, ਦੋ, ਚਾਰ, ਚਾਰ ਕਰ ਦੇ।
ਸਾਮਾਨ ਲੇਕਰ ਆਵੋ ਨਾ ਕਰਾ।
ਲੋ ਜੀ, ਕੁਲਚੇ ਕਰਾ ਲਏ ਆਪਾਂ ਪੈਕ, ਪੰਜ ਕੁਲਚੇ ਪੈਕ ਕਰਾਏ। ਹੁਣ ਚੱਲਦੇ ਆਪਾਂ ਘਰ ਨੂੰ, ਫਿਰ ਉਹੀ ਰੋਡ ਤੇ ਨੂੰ, ਠੀਕ ਹੈ ਜੀ, ਜਿੱਧਰੋਂ ਆਪਾਂ ਆਏ ਤੇ।
ਤੇ ਚਲੋ ਜੀ, ਆਪਣਾ ਘਰੋਂ ਆਪਣਾ ਲਵੀ ਆਉਣੇ ਵਾਲਾ ਤੇ ਆਪਾਂ ਚੱਲਦੇ ਹਾਂ ਵਾਪਸੀ ਰਸਤੇ ਨੂੰ। ਤੇ ਜਿੱਦਾਂ ਕਿ ਤੁਹਾਨੂੰ ਮੈਂ ਦੱਸ ਰਿਹਾ ਵੀ ਮੇਰਾ ਰਾਤ ਨੂੰ ਬਲੌਗ ਬਣਾਉਣ ਦਾ ਕਾਰਨ ਕੀ ਆ। ਇੱਕ ਤਾਂ ਚਲੋ ਆਪਾਂ ਫਾਸਟ ਫੂਡ, ਆਪਾਂ ਕੁਲਚੇ ਬਰਗਰ ਲੈ ਕੇ ਆਉਣੇ ਆ, ਤੇ ਦੂਏ ਨੰਬਰ 'ਤੇ ਚਲੋ ਹੁਣ ਜਿੱਦਾਂ ਨਵੀਂ ਨਵੀਂ ਬਲੌਗਿੰਗ ਕਰਨ ਲੱਗਿਆ ਮੈਂ, ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੁੰਦਾ ਵੀ ਕੋਈ ਵੀ ਕੰਮ ਕਰਦੇ ਹਾਂ ਆਪਾਂ, ਕੰਮ ਦੀ ਗੱਲ ਇੱਕ ਵੱਖਰੀ, ਚਲੋ ਕੰਮ ਕਰਨਾ, ਬਲੌਗਿੰਗ ਚੀਜ਼ ਇੱਦਾਂ ਤੁਹਾਨੂੰ ਪਤਾ ਪਬਲਿਕ ਦੇ ਸਾਹਮਣੇ ਜਾਣਾ, ਕਿੱਦਾਂ ਰਿਐਕਸ਼ਨ ਰਹਿਣਾ ਆਪਣਾ, ਤੇ ਥੋੜ੍ਹਾ ਨਰਵਸ ਵੀ ਹੁੰਦਾ ਬੰਦਾ। ਤੇ ਇੱਕ ਉਹ ਕਰਨਾ, ਜੇ ਹੁਣ ਆਪਾਂ ਰਾਤ ਨੂੰ ਬਲੌਗਿੰਗ ਕਰਾਂਗੇ ਥੋੜ੍ਹਾ ਹੌਲੀ ਹੌਲੀ ਖੁੱਲ੍ਹ ਹੋਊਗੀ, ਤੇ ਉੱਦਾਂ ਹੀ ਆਪਾਂ ਦਿਨ 'ਚ ਕਰਾਂਗੇ ਬਲੌਗਿੰਗ, ਫਿਰ ਤੁਹਾਨੂੰ ਪਤਾ ਰਾਤ ਦਾ ਟਾਈਮ ਹੁੰਦਾ, ਥੋੜ੍ਹਾ ਪਬਲਿਕ ਘੱਟ ਹੁੰਦੀ ਆ, ਦਿਨ 'ਚ ਤੁਹਾਨੂੰ ਪਤਾ ਪਬਲਿਕ ਪੂਰੀ ਹੁੰਦੀ ਆ। ਦੇਖੋ ਜਿੱਦਾਂ ਹੁਣ ਕੋਈ ਕੋਈ ਆ ਰਿਹਾ ਬੰਦਾ, ਦੇਖੋ ਕੋਈ ਉਰੇ ਆਵਾਂ ਟੱਲਾ। ਤੇ ਇਹੀ ਕਾਰਨ ਆਪਣਾ ਰਾਤ ਨੂੰ ਬਲੌਗਿੰਗ ਕਰਨ ਦਾ। ਚਲੋ ਥੋੜ੍ਹੀ ਥੋੜ੍ਹੀ ਆਪਣੀ ਥੋੜ੍ਹਾ ਕੌਨਫੀਡੈਂਸ ਆਊਗਾ। ਤੇ ਦੇਖੋ ਜਿੱਦਾਂ ਕੋਈ ਦਿਖ ਨਹੀਂ ਰਿਹਾ ਇਸ ਟਾਈਮ ਮੂਹਰੇ, ਖੇਤ 'ਚ ਵੀ ਨਾ ਗਿਰ ਜਾਈਏ ਕਿਤੇ, ਹੋਰੇ ਲਾਲਾ ਲਾਲਾ ਹੋ ਜਾਵੇ, ਨਾ ਵੀ ਆਉਣਾ ਲਾਲਾ ਕਿਤੇ ਲਾਲਾ ਲਾਲਾ ਹੋ ਜਾਵੇ ਜੇ ਆਪਾਂ ਖੇਤ 'ਚ ਗਿਰ ਗਏ। ਤੇ ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਕਿਉਂਕਿ ਜੇ ਤੁਸੀਂ ਵੀਡੀਓ ਮੇਰੀ ਪ੍ਰੋਪਰ ਸ਼ੇਅਰ ਕਰੋਗੇ, ਸਬਸਕ੍ਰਾਈਬ ਕਰੋਗੇ ਚੈਨਲ ਨੂੰ ਮੇਰੇ ਨੂੰ, ਠੀਕ ਹੈ ਜੀ, ਤਾਂ ਆਪਾਂ ਨੂੰ ਤੁਹਾਡੀ ਸਪੋਰਟ ਮਿਲਦੀ ਹੈ ਤਾਂ ਆਪਾਂ ਹੌਲੀ ਹੌਲੀ ਖੁੱਲ੍ਹ ਕੇ ਦਿਨ 'ਚ ਵੀ ਆਪਾਂ ਪ੍ਰੋਪਰ ਖੁੱਲ੍ਹ ਕੇ ਆਵਾਂਗੇ ਪਬਲਿਕ ਪਲੇਸ ਸਾਹਮਣੇ। ਚਲੋ ਕਹਿਣ ਦਾ ਪਬਲਿਕ ਨੇ ਕੀ ਆ, ਕਹਿ ਆਪਾਂ ਆਪਣਾ ਕੰਮ ਕਰਨਾ, ਆਪਣਾ ਕਿੱਤਾ ਕਰਨਾ ਆਪਾਂ ਨੇ, ਠੀਕ ਹੈ ਜੀ। ਤੇ ਪਬਲਿਕ ਨੇ ਕਹਿਣਾ ਕੀ ਆ, ਕਿਸੇ ਨੇ ਮੇਰੇ ਘਰ ਰੋਟੀ ਤਾਂ ਮੈਨੂੰ ਦੇਣ ਨਹੀਂ ਆਉਣਾ, ਜਾਂ ਕਿਸੇ ਮੈਨੂੰ ਪੈਸੇ ਦੇਣ ਆਉਣੇ ਆ, ਠੀਕ ਹੈ ਜੀ। ਤੇ ਆਪਣਾ ਇਹੀ ਮਕਸਦ ਆਪਣਾ ਰਾਤ ਨੂੰ ਬਲੌਗਿੰਗ ਕਰਨ ਦਾ। ਚਲੋ ਆਪਾਂ ਦਿਨ 'ਚ ਵੀ ਕਰਦੇ ਹਾਂ, ਮਤਲਬ ਵਾਲੇ ਜਿਵੇਂ ਪ੍ਰੋਪਰ ਪਬਲਿਕ ਪਲੇਸ, ਜਿਵੇਂ ਕੋਈ ਬੱਸ ਸਟੈਂਡ ਜਾਣਾ, ਕਿਤੇ ਬਾਜ਼ਾਰ ਜਾਣਾ, ਉੱਥੇ ਥੋੜ੍ਹੀ ਆਪਾਂ ਸੰਗ ਸ਼ਰਮ ਮਾਰਦੀ ਆਪਾਂ ਨੂੰ, ਤੇ ਉਹ ਵੀ ਆਪਾਂ ਜਿਹੜੀ ਕਮੀ ਆਪਾਂ ਉਹ ਵੀ ਦੂਰ ਕਰਾਂਗੇ। ਤੇ ਤੁਹਾਡੀ ਹੀ ਆਪਾਂ ਨੂੰ ਸਪੋਰਟ ਦੀ ਜ਼ਰੂਰਤ ਆ, ਤੁਹਾਡੀ ਸਪੋਰਟ ਨਾਲ ਕਮੀ ਦੂਰ ਹੋਣੀ ਆ, ਠੀਕ ਹੈ ਜੀ। ਤੇ ਹੁਣ ਆਪਣਾ ਘਰ ਆਪਣਾ ਸਾਹਮਣੇ ਆ ਚੁ, ਸਾਹਮਣੇ ਮੋੜ ਆ ਗਿਆ ਘਰ ਵਾਲਾ, ਤੇ ਮੋੜ ਆ ਜਾ ਕੇ ਆਪਾਂ ਸਕੂਲ ਕੋਲੋਂ। ਤੇ ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਆਪਾਂ ਤੁਹਾਨੂੰ ਕੱਲ੍ਹ ਦੇ ਬਲੌਗ ਵਿੱਚ। ਕੁਲਚੇ ਆਪਾਂ ਲੈ ਲਏ, ਕੁਲਚੇ ਖਾਵਾਂਗੇ ਤੇ ਕੱਲ੍ਹ ਨੂੰ ਆਪਾਂ ਤੁਹਾਡੇ ਵਾਸਤੇ ਨਵਾਂ ਬਲੌਗ ਲੈ ਕੇ ਆਵਾਂਗੇ। ਮਿਲਦੇ ਹਾਂ, ਧੰਨਵਾਦ।